ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Avtar hathur YouTube channel ਤੇ ਸਵਾਗਤ ਕਰਦਾ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਜਿਹੜੀ ਅੱਜ ਦੀ ਆਪਾਂ ਇਹ ਵੀਡੀਓ ਕਰਨ ਲੱਗੇ ਹਾਂ, ਆਪਣੇ ਵੀਰ ਹੀ ਆ, ਪੰਜਾਬ ਤੋਂ ਹੀ ਆ, ਤੇ ਆਪਾਂ ਪੰਜਾਬੀ 'ਚ ਹੀ ਵੀਡੀਓ ਬਣਾ ਰਹੇ ਹਾਂ। ਇਹ ਮੁੰਡੇ ਆਏ ਸੀਗੇ, ਮਹੀਨਾ ਹੋ ਗਿਆ ਨਹੀਂ,
ਹਾਂ, ਮਹੀਨਾ ਹੋਇਆ।
ਹਾਂਜੀ, ਮਹੀਨਾ।
ਇਹ ਆਪਾਂ ਆਪਣੇ ਰਾਹੀਂ ਆਏ ਆ। ਚਲੋ ਇਹ 'ਚ ਕੋਈ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ, ਪਰ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਜਿਹੜੇ ਮੁੰਡੇ interview ਦੇ ਵਿੱਚ ਕੌਨਫੀਡੈਂਸ ਲੋ ਹੁੰਦਾ, ਇਹ ਮੁੰਡੇ ਦੋਨੇ interview ਦੇ ਕੇ ਆਏ ਆ embassy ਦੇ ਵਿੱਚ, ਇਹਨਾਂ ਦੀ interview ਇਹਨਾਂ ਨੇ ਪਾਸ ਵੀ ਕੀਤੀ ਆ। ਤੇ ਸਭ ਤੋਂ ਜਿਹੜੀ ਮੈਂ ਵੱਡੀ ਗੱਲ ਜਿਹੜੀ ਤੁਹਾਨੂੰ ਦੱਸਣੀ ਚਾਹੁੰਦਾ ਵਾਂ, ਜਿਹੜਾ ਵੀ ਤੁਹਾਡਾ ਕੌਨਫੀਡੈਂਸ ਲੋ ਹੁੰਦਾ, ਵੀਰ ਕੁਆਲੀਫਿਕੇਸ਼ਨ ਕੀ ਆ ਆਪਣੀ?
ਕੁਆਲੀਫਿਕੇਸ਼ਨ ਬਹੁਤ ਵਧੀਆ।
ਤੇ ਮਤਲਬ ਪੜ੍ਹਿਆ ਕਿੰਨਾ?
ਪੜ੍ਹਿਆ ਮੈਂ ਭਾਜੀ ਛੇ ਸੱਤ ਪੜ੍ਹਿਆ।
ਛੇ ਸੱਤ ਪੜ੍ਹਿਆ। ਸ਼ੰਕਰ ਤੂੰ ਸੱਤ ਇਹ ਪੜ੍ਹਿਆ।
ਸੱਤ ਬੜਾ ਸੇਮ।
ਇਹ ਮੁੰਡਾ ਮੇਰੇ ਪਿੰਡਾਂ ਦਾ ਹੀ ਆ, ਇਹ ਆਪਣੇ ਗੁਰਦਾ ਗੁਰਦਾਸਪੁਰ ਡਿਸਟ੍ਰਿਕਟ ਤੋਂ, ਅੰਮ੍ਰਿਤਸਰ ਡਿਸਟ੍ਰਿਕਟ ਡਿਸਟ੍ਰਿਕਟ ਤੋਂ ਆ, ਇਹ ਬਰਨਾਲੇ ਤੋਂ ਆ।
ਨਹੀਂ, ਅੰਮ੍ਰਿਤਸਰ।
ਕਹਿਣ ਦਾ ਭਾਵ ਆ ਸੱਤ ਕੁ ਪੜ੍ਹਿਆ ਮੁੰਡਾ, ਇਹ ਵੀ ਸੱਤ ਕੁ ਪੜ੍ਹਿਆ ਹਨਾ। ਇਹ interview ਪਾਸ ਕਰਕੇ ਆਏ ਆ। ਪਰ ਅਸੀਂ ਜਿਹੜੇ ਪਲੱਸ ਟੂ ਪੜ੍ਹੇ ਮੈਂ ਆ ਜਾਂ ਗ੍ਰੈਜੂਏਸ਼ਨ ਕੀਤੀ ਵੀ ਆ, ਜਾਂ ਮੁੰਡੇ ਮੈਨੂੰ ਫੋਨ, ਕੱਲ੍ਹ ਵੀ ਇੱਕ ਮੁੰਡੇ ਦਾ ਫੋਨ ਆਇਆ ਸੀ, ਉਹ ਵੀ ਕਹਿੰਦਾ ਭਾਜੀ interview 'ਚ ਮੈਂ ਕਲੀਅਰ ਹੋ ਜਾਊਂਗਾ। ਮੈਂ ਕਿਹਾ ਕੁਆਲੀਫਿਕੇਸ਼ਨ ਕੀ ਆ? ਉਹ ਕਹਿੰਦਾ ਬਈ ਮੈਂ ਗ੍ਰੈਜੂਏਸ਼ਨ ਆ ਹਨਾ, ਵੀ ਪੜ੍ਹਾਈ ਮੇਰੀ। ਪਰ ਹੁਣ ਜਿਹਦੀ ਬੰਦੇ ਦੀ ਗ੍ਰੈਜੂਏਸ਼ਨ ਕੀਤੀ ਵੀ ਆ ਤੇ ਉਹ ਬੰਦਾ ਵੀ ਡਾਮੋ ਡਾਮਾਡੋਲ ਹੋ ਜਾਂਦਾ interview ਨੂੰ ਲੈ ਕੇ। ਪਰ ਮੈਂ ਇਹ ਜਿਹੜੀ ਗੱਲ ਕਹਿਣੀ ਚਾਹੁੰਦਾ ਵੀਰੇ, ਐਡੀ ਕੋਈ interview ਦਾ ਚੱਕਰ ਨਹੀਂ ਗਾ। ਜੇ ਤੁਹਾਡੇ ਅੰਦਰ ਕੌਨਫੀਡੈਂਸ ਹੈਗਾ ਵਾ, ਤੁਸੀਂ ਆਪਦੀ ਦੋ ਮਹੀਨੇ ਵਰਕ ਪਰਮਿਟ ਆਉਣ ਤੋਂ ਬਾਅਦ, ਜੋ ਦੋ ਜਾਂ ਤਿੰਨ ਮਹੀਨੇ ਲੱਗਦੇ ਹੀ ਲੱਗਦੇ ਆ ਹਨਾ, ਪਹਿਲਾਂ ਚਲੋ ਜ਼ਿਆਦਾ ਟਾਈਮ ਲੱਗਦਾ ਸੀ, ਹੁਣ ਵੀ ਦੋ ਜਾਂ ਤਿੰਨ ਮਹੀਨੇ ਲੱਗਦੇ ਆ। ਜੇ ਤੁਹਾਨੂੰ ਤੁਸੀਂ ਆਪਦੀ interview ਦੀ ਤਿਆਰੀ ਵਧੀਆ ਕਰਦੇ ਹੋ, ਦੋ ਜੇ ਘਰੇ ਹੀ ਬੱਚੇ ਆ ਹਨਾ, ਮੈਂ ਇਹਨਾਂ ਤੋਂ ਵੀ ਪੁੱਛੂੰਗਾ ਇਹਨਾਂ ਨੇ ਤਿਆਰੀ ਕਿੱਦਾਂ ਕੀਤੀ ਸੀ। ਹੁਣ ਮੈਂ ਇਹ ਵੀਰ ਮੇਰੇ ਪਿੰਡਾਂ ਪਿੰਡਾਂ ਦਾ ਹੀ ਆ ਹਨਾ, ਤੇ ਇਹਨਾਂ ਨੇ ਕੀ ਕੀਤਾ, ਮੈਂ ਮਿਲਿਆ, ਮੈਂ ਉਦੋਂ ਇੰਡੀਆ ਗਿਆ ਵਾ ਸੀ ਐਤਕੀ ਦਸੰਬਰ ਦੇ ਵਿੱਚ, ਤੇ ਇਹਨੂੰ ਮੈਂ ਮਿਲਿਆ ਤੇ ਕਹਿੰਦਾ ਵੀ ਸਾਰਾ ਕੁਝ ਸਮਝਾਇਆ ਇਹਨੂੰ ਇੰਟਰ ਬਾਰੇ। ਫਿਰ ਇਹਨੂੰ ਕਿਸੇ ਬੰਦੇ ਨੇ ਨੈਗੇਟਿਵ ਕਰਤਾ, ਉਹ ਸਾਡੇ ਨਾਲ ਦੇ ਪਿੰਡ ਬੁਰਜ ਕਲਾਲੇ ਦਾ ਸੀਗਾ, ਮੇਰਾ ਪਿੰਡ ਹਠੂਰਾ ਹਨਾ, ਤੇ ਉਹ ਨੈਗੇਟਿਵ ਕਰਤਾ ਵੀ ਮੇਰਾ ਵੀਜ਼ਾ ਰਿਜੈਕਟ ਹੋ ਗਿਆ, ਤੇਰਾ ਵੀ ਰਿਜੈਕਟ ਹੋ ਜਾਊਗਾ, ਮੈਂ ਨੁਕਸਾਨ ਨਾ ਕਰਾ ਹਨਾ। ਇਹ ਮੁੰਡੇ ਦਾ ਪੰਜਾਹ ਹਜ਼ਾਰ ਰੁਪਈਆ ਚਲੋ ਐਡਵਾਂਸ ਲੈਣੇ ਆਇਆ ਵਾ ਸੀ, ਉਦੋਂ ਮੁੜ ਕੇ ਵਰਕ ਪਰਮਿਟ ਆਉਣਾ ਸੀ ਅਜੇ ਇਹਦਾ, ਤੇ ਲੱਖ ਕੁ ਰੁਪਈਆ ਆਪਾਂ ਫੇਰ ਲੈਂਦੇ ਹੁੰਦੇ ਹਾਂ, ਉਹ ਦੇਣਾ ਸੀ ਇਹਨੇ ਹਨਾ। ਕਹਿੰਦਾ ਮੇਰਾ ਨੁਕਸਾਨ ਹੋ ਜੂ। ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਸ਼ੰਕਰ ਬਈ ਨੁਕਸਾਨ ਤਾਂ ਤੇਰਾ ਹੁਣ ਵੀ ਆ, ਜਦੋਂ ਕਿਉਂਕਿ ਤੇਰਾ ਵਰਕ ਪਰਮਿਟ ਨਿਕਲਣ ਵਾਲਾ ਵਾ, ਪੈਸੇ ਆਪਣੇ ਪੇ ਕੀਤੇ ਵੇ ਆ, ਤੇ ਨੁਕਸਾਨ ਫਿਰ ਵੀ ਆ, ਤੂੰ ਕਿਉਂ ਨਾ ਚਾਂਸ ਮਾਰ ਲੈ interview ਦਾ, ਵੀ ਮੈਂ ਬੈਠਾ ਵਾਂ, ਮੈਂ ਤੇਰੀ ਤਿਆਰੀ ਕਰਾਊਂਗਾ ਜਾਂ ਮੈਂ ਤੈਨੂੰ ਸਮਝਾਊਂਗਾ, ਗਾਈਡ ਕਰੂੰਗਾ। ਤੇ ਇਹ ਚੱਲ ਡਾਮਾਡੋਲ ਸੀ ਨੈਗੇਟਿਵ, ਚੱਲ ਮੈਂ ਇਹਨੂੰ ਵੀ ਪੋਜ਼ੀਟਿਵ ਕਰਤਾ ਹਨਾ, ਇਹਨੇ interview ਦਿੱਤੀ। ਹੁਣ ਮੈਂ ਇਹ ਤੋਂ ਪੁੱਛਦੇ ਆ ਸ਼ੰਕਰ ਵੀ interview ਲਈ ਤਿਆਰੀ ਕਿੱਦਾਂ ਕੀਤੀ ਤੂੰ?
interview ਦੀ ਤਿਆਰੀ ਬਸ ਇੱਕ YouTube 'ਤੇ ਵੀਡੀਓ ਦੇਖਦੇ ਰਹਿੰਦੇ ਸੀਗੇ, ਠੀਕ ਹੈ।
ਓਕੇ, ਠੀਕ ਆ,
ਅਤੇ ਉੱਦਾਂ ਜਿਵੇਂ ਕਿ ਘਰ ਦੇ ਵਿੱਚ ਕੋਈ ਵੀ ਫੈਮਿਲੀ ਮੈਂਬਰ ਹੁੰਦਾ ਹੈਗਾ, ਜਿਵੇਂ ਬੱ ਹੁੰਦੇ ਹੈਗੇ, ਉਹਨਾਂ ਤੋਂ ਮੈਂ ਥੋੜ੍ਹੀ ਥੋੜ੍ਹੀ ਇੰਗਲਿਸ਼ ਮੈਨੂੰ ਉਹ ਸਿਖਾਉਂਦੇ ਰਹਿੰਦੇ ਸੀਗੇ।
ਓਕੇ,
ਹਾਂ, ਬਿਲਕੁਲ ਯਾਨੀ ਕਿ ਨੋਰਮਲ ਸੀਗਾ। ਪਹਿਲਾਂ ਤਾਂ ਮੈਨੂੰ ਇੱਦਾਂ ਲੱਗਦਾ ਦੇਖਣ 'ਚ ਵੀ ਜਿਵੇਂ ਸੁਣਨ 'ਚ ਵੀ ਬਹੁਤ ਜ਼ਿਆਦਾ ਵੀ interview ਕਿਵੇਂ ਪਾਸ ਕਰਾਂਗੇ, ਹੈ ਨਾ, ਵੀ ਕਿਵੇਂ interview ਦੇਵਾਂਗੇ। ਅਤੇ ਘਰ ਦੇ ਵਿੱਚ ਹੀ ਰਹਿ ਕੇ ਯਾਨੀ ਕਿ ਇੱਕ YouTube ਦੇ ਜ਼ਰੀਏ ਬਸ ਮੈਂ interview ਦੀ ਤਿਆਰੀ ਕੀਤੀ।
ਠੀਕ ਆ। ਉਹਨਾਂ ਨੇ ਬੇਸਿਕ ਜਿਹੇ ਸਵਾਲ ਹੀ ਪੁੱਛਿਆ, ਕੋਈ ਏਡਾ ਉਹ ਤਾਂ ਪੁੱਛਿਆ ਨਹੀਂ ਹਨਾ?
ਹਾਂ, ਨਹੀਂ ਨਹੀਂ, ਬੇਸਿਕ ਸਵਾਲ ਪੁੱਛਦੇ, ਸਿਰਫ ਸੱਤ ਅੱਠ ਸਵਾਲ ਪੁੱਛਦੇ ਨੇ, ਸਿਰਫ ਨੋਰਮਲ, ਸਿਰਫ ਫੈਮਿਲੀ ਦੇ ਰਿਲੇਟਡ, ਕੰਪਨੀ ਦੇ ਬਾਰੇ, ਲੋਕੇਸ਼ਨ ਦੇ ਬਾਰੇ, ਕੰਮ ਦੇ ਬਾਰੇ, ਇਹ ਚੀਜ਼ਾਂ।
ਖਾਸ ਕਰਕੇ ਜਿਵੇਂ ਮੈਂ ਤੁਹਾਨੂੰ ਦੱਸਣਾ, ਕੰਪਨੀ ਦਾ ਨਾਂ ਤੁਹਾਨੂੰ ਯਾਦ ਹੋਣਾ ਚਾਹੀਦਾ ਚੰਗੀ ਤਰ੍ਹਾਂ, ਕੰਪਨੀ ਦੇ ਓਨਰ ਦਾ ਨਾਮ, ਕੰਪਨੀ ਦੀ ਲੋਕੇਸ਼ਨ ਕਿੱਥੇ ਆ, ਤੇ ਥੋੜ੍ਹਾ ਜਿਹਾ ਆਪਦੇ ਏਜੰਟ ਨੂੰ ਇਹ ਪੁੱਛ ਲਓ ਵੀ ਕੰਪਨੀ ਕੰਮ ਕਾਹਦਾ ਕਰਦੀ ਹੈ। ਕਈ ਵਾਰ ਉਹ ਕੁਐਸਚਨ ਪੁੱਟ ਇੱਦਾਂ ਕਰ ਦਿੰਦੇ ਵੀ ਕੰਪਨੀ ਕੰਮ ਉੱਥੇ ਕੀ ਕਰਦੀ ਹੈ ਨਾ, ਜੇ ਸਾਨੂੰ ਉਹੀ ਨਹੀਂ ਪਤਾ। ਪਹਿਲੀ ਗੱਲ ਤਾਂ ਵੀਰੇ ਜ਼ਿਆਦਾਤਰ ਜਿੰਨੇ ਬੰਦੇ ਜੇ ਜਿਹਨੂੰ ਕੰਮ ਆਉਂਦਾ ਵਾ, ਜਿਹੜੇ ਟ੍ਰੇਡ 'ਚ ਤੁਸੀਂ ਆ ਰਹੇ ਹੋ, ਠੀਕ ਹੈ, ਚਾਹੇ ਤੁਹਾਨੂੰ ਤੀਹ ਪਰਸੈਂਟ ਹੀ ਕੰਮ ਆਉਂਦਾ ਵਾ, ਤੁਹਾਡਾ ਕੌਨਫੀਡੈਂਸ ਨਹੀਂ ਲੋ ਹੋਣਾ। ਜੇ ਤੁਸੀਂ ਜਮਾਂ ਹੀ ਅਨਸਕਿੱਲ ਹੋ ਤੇ ਤੁਹਾਨੂੰ ਇਹ ਪਤਾ ਹੀ ਨਹੀਂਗਾ ਵੀ ਅਸੀਂ ਕਿਹੜੇ ਕੰਮ ਸਾਡਾ ਵਰਕ ਪਰਮਿਟ ਨਿਕਲਿਆ, ਕਿਹੜੇ ਕੰਮ 'ਚ ਅਸੀਂ ਜਾਣਾ ਵਾ, ਫਿਰ ਤੁਹਾਡੀ ਪ੍ਰੋਬਲਮ ਪੈ ਸਕਦੀ ਆ। ਠੀਕ ਆ। ਤੇ ਬਾਕੀ ਤੁਸੀਂ ਵੀਰੇ ਕਿਵੇਂ ਤਿਆਰੀ ਕੀਤੀ?
ਮੈਂ ਵੀ ਤਿਆਰੀ ਭਾਈ, ਤੁਸੀਂ ਪੇਪਰ ਭੇਜੇ ਸੀ, ਤੁਸੀਂ ਕਿਹਾ ਵੀ ਆਪ ਤਿਆਰੀ ਕਰੋ, ਅਤੇ ਮੇਰੇ ਬੱਚਿਆਂ ਨੇ ਕੰਪਨੀ ਦਾ ਨਾਮ ਪੜ੍ਹਾਇਆ, ਸਿਟੀ ਦਾ ਨਾਮ ਪੜ੍ਹਾਇਆ, ਕਿਹੜੀ ਸਿਟੀ ਜਾਣਾ ਵਾ, ਅਤੇ ਬਹੁਤ ਵਧੀਆ। ਮੈਂ ਮਹੀਨਾ ਕੁ ਪਹਿਲਾਂ ਰਿਹਰਸਲ ਕੀਤੀ ਅਤੇ ਬਾਅਦ 'ਚੋਂ ਜਦੋਂ interview interview ਵੀ ਮਤਲਬ ਨੋਰਮਲ ਹੀ, ਕੋਈ ਘਬਰਾਉਣ ਦੀ ਗੱਲ ਨਹੀਂ। ਪੰਜ ਛੇ ਸਵਾਲ ਪੁੱਛਦੇ ਆ, ਪਹਿਲਾਂ ਮੈਰਿਡ ਪੁੱਛਦੇ ਆ, ਫਿਰ ਬੱਚੇ ਬਾਰੇ ਪੁੱਛਦੇ ਆ ਕਿ ਤੁਹਾਡੇ ਬੱਚੇ ਕਿੰਨੇ ਆ, ਫਿਰ ਸੈਲਰੀ ਬਾਰੇ ਪੁੱਛਦੇ ਆ, ਫਿਰ ਕਿਹੜੇ ਕੰਮ 'ਚ ਚੱਲੇ ਜੇ, ਉਹ ਕੰਮ ਬਾਰੇ ਪੁੱਛਦੇ ਆ। ਬਸ ਪੰਜ ਕੁ ਸਵਾਲ, ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਆ। ਅਸੀਂ ਵੀ ਪੰਜ ਸੱਤ ਪੜ੍ਹੇ ਹੀ ਆ, ਮਤਲਬ ਅਸੀਂ ਮਤਲਬ ਸੋਚਿਆ ਨਹੀਂ ਵੀ ਪਾਸ ਹੋ ਜਾਂਗੇ। ਚਲੋ ਕੁਛ ਸਾਡੇ ਬੱਚਿਆਂ ਦੀਆਂ ਦੁਆਵਾਂ ਵਾ ਅਤੇ ਕੁਛ ਸਾਡੀਆਂ, ਮਹਾਰਾਜ 'ਤੇ ਅਸੀਂ ਡੋਰਾਂ ਸੁੱਟੀਆਂ ਸੀ ਅਤੇ ਸਾਨੂੰ ਮਹਾਰਾਜ ਨੇ ਇੱਥੋਂ ਜੋਗਾ ਲਿਆਂਦਾ।
ਹੁਣ?
ਅਤੇ ਕੰਪਨੀ ਬਹੁਤ ਵਧੀਆ ਵਾ ਅਤੇ ਭਾਅ ਜੀ ਹੁਣੀ ਵੀ ਬਹੁਤ ਨਾਈਸ ਆ, ਜੋ ਜੋ ਕਹਿੰਦੇ ਜੋ ਉਹ ਆਪ ਪ੍ਰੂਫ ਕਰਦੇ ਜੋ।
ਤੇ ਮੈਂ ਚਲੋ ਇੱਕ ਗੱਲ ਹੋਰ, ਹੁਣ ਇਹਨਾਂ ਦੇ ਨਾਲ ਇੱਕ ਪਲੱਸ ਟੂ ਪੜ੍ਹਿਆ ਵਾ ਮੁੰਡਾ ਸੀ, ਉਹਦਾ ਪਾ ਉਹਦਾ ਵੀਜ਼ਾ ਰਿਜੈਕਸ਼ਨ ਹੋਈ ਆ, ਠੀਕ ਆ। ਉਹਦਾ ਕਾਰਨ ਵੀ ਮੈਂ ਦੱਸ ਦਿੰਦਾ। ਉਹ ਚਲੋ ਮੇਰੇ ਸਬ ਏਜੰਟ ਦਾ ਬੰਦਾ ਸੀ, ਸਬ ਏਜੰਟ ਦੀ ਚਲੋ ਗਲਤੀ ਆ, ਮੈਂ ਮੰਨਦਾ ਉਹਦੀ ਗਲਤੀ ਆ, ਠੀਕ ਆ, ਕਿਉਂਕਿ ਸਬ ਏਜੰਟ ਸਾਨੂੰ ਛੇਤੀ ਨੰਬਰ ਨਹੀਂ ਦਿੰਦੇ ਕਲਾਇੰਟ ਦਾ, ਠੀਕ ਆ, ਉਹਦੇ ਕਰਕੇ ਵੀ, ਕਿਉਂਕਿ ਸਬ ਏਜੰਟ ਸਾਤੋਂ ਵੀਜ਼ੇ ਚੱਕਦੇ ਆ। ਹੁਣ ਇਹ ਮੁੰਡਾ ਮੈਨੂੰ ਦੱਸ ਰਿਹਾ ਸੀ, ਇਹਨੇ ਉਹਨੂੰ ਕੁਐਸਚਨ ਪੁੱਟ ਕੀਤਾ ਵੀ ਤੇਰੀ ਕੰਪਨੀ ਕਿਹੜੀ ਆ। ਸ਼ੰਕਰ ਦੱਸੀ ਉਹ ਕੀ ਗੱਲ ਸੀ?
ਹਾਂ ਹਾਂ, ਮੈਂ ਉਹ ਮੁੰਡੇ ਨੂੰ ਪੁੱਛਿਆ ਵੀ ਚਲੋ ਮੈਂ ਦੇਖਿਆ, ਚਲੋ ਵੀ ਮੇਰੇ ਲਾਗੇ ਪਿੰਡ ਦਾ ਸੀਗਾ ਉਹ ਵੀ, ਚਹਾਨਕਿਆਂ ਤੋਂ।
ਆਹੋ, ਆਪਣੇ ਚੌਹਾਨ ਕਹਿੰਦਾ ਸੀ ਨਾ ਉਹ।
ਹਾਂ, ਅਤੇ ਉਹਨੇ ਮੈਂ ਉਹਨੂੰ ਪੁੱਛਿਆ, ਚਲੋ ਵੀ ਇਹ ਵੀ ਮੇਰੀ ਕੰਪਨੀ ਦਾ, ਮੈਂ ਉਹਨੂੰ ਪੁੱਛਿਆ ਵੀ ਚਲੋ ਮੈਂ ਵੀ ਪੁੱਛਦਾ ਵੀ ਇਹਨੂੰ ਕੰਪਨੀ ਬਾਰੇ ਪਤਾ ਜਾਂ ਇੱਦਾਂ।
ਹੂੰ।
ਉਹਦੀ ਪਲੱਸ ਟੂ ਕੀਤੀ ਹੋਈ ਸੀਗੀ, ਉਹ ਮੁੰਡੇ ਨੂੰ ਫਿਰ ਵੀ ਯਾਨੀ ਕਿ ਉਹਨੂੰ ਆਪਣੀ ਕੰਪਨੀ ਬਾਰੇ ਵੀ ਨਹੀਂ ਪਤਾ ਸੀਗਾ ਉਹਦੀ ਤਿਆਰੀ।
ਹੁਣ ਉਹਦੀ ਜਾਣੀ ਕਿ ਇਹ ਕਾਰਨ ਮੈਂ ਇਹ ਗੱਲ ਵੀ ਇਹਦੇ ਦੱਸਣ ਦੇ ਮੁਤਾਬਕ, ਜਾਂ ਮੈਂ ਵੀ ਜੇ ਉਹਨੂੰ ਕੁਐਸਚਨ ਪੁੱਟ ਮਗਰੋਂ, ਜਾਣੀ ਕਿ ਜੇ ਮੈਂ ਗੱਲ ਗੱਲ ਕੀਤੀ ਮਗਰੋਂ, ਚਲ ਹੋਈ ਨਹੀਂ ਮੁੰਡੇ ਨਾਲ, ਏਜੰਟ ਨਾਲ ਹੀ ਗੱਲ ਕਰਦੇ ਆ।
ਹਾਂ
ਮੈਂ ਏਜੰਟ ਨੂੰ ਵੈਸੇ ਇਹ ਲਾਂਭਾ ਦਿੱਤਾ ਸੀ ਵੀ ਅੰਕਲ ਤੁਹਾਡੀ ਗਲਤੀ ਆ ਇਹ, ਤੇ ਉਹਦਾ ਕਾਰਨ ਵੀ ਉਹਨੂੰ ਕੰਪਨੀ ਦਾ ਨਾਂ ਉਸ ਦਿਨ ਪਤਾ ਨਹੀਂ ਸੀ ਜਿੱਦੇ ਉਹਨੇ interview ਦੇਣੀ ਸੀ। ਮਤਲਬ ਇੱਕ ਉਹ ਘਬਰਾਇਆ ਵਾ ਇੰਨਾ ਸੀ, ਇਹ ਕਹਿੰਦੇ ਉਹ ਪਹੁੰਚਿਆ ਮਸਾਂ ਉੱਥੇ, ਉਹ ਘਬਰਾਇਆ ਵਾ ਇੰਨਾ ਸੀ, ਉਹਦਾ ਕੌਨਫੀਡੈਂਸ ਇੰਨਾ ਲੋ ਸੀ ਵੀ ਪਲੱਸ ਟੂ ਹੁੰਦੇ ਹੋਏ ਉਹ ਬੰਦਾ ਉੱਥੇ ਸਵਾਲ ਸਹੀ ਨਹੀਂ ਦੇ ਸਕਿਆ ਤੇ ਉਹਦਾ ਵੀਜ਼ਾ ਰਿਜੈਕਸ਼ਨ ਕਰਾ ਲਿਆ ਉਹਨੇ।
ਭਾਵ ਕਿ ਜਿਹੜੇ ਜਿਹੜੇ ਮਰਜ਼ੀ ਏਜੰਟ ਰਾਹੀਂ ਆ ਬਾਈ, ਏਜੰਟ ਤੋਂ ਆਪਦਾ ਘੱਟੋ ਘੱਟ ਤੁਸੀਂ ਜਦੋਂ ਵਰਕ ਪਰਮਿਟ ਤੁਹਾਨੂੰ ਉਹ ਦਿਖਾ ਦਿੰਦਾ, ਉਦੋਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੇ ਪੇਪਰ ਸਾਰੇ ਬਣ ਕੇ ਤਕਰੀਬਨ ਰੈਡੀ ਹੋ ਜਾਂਦੇ ਆ, ਠੀਕ ਆ। ਵੀ ਤੁਹਾਡੀ ਅਕਮੋਡੇਸ਼ਨ ਕੰਪਨੀ ਤੇ ਉਹ ਕਿੱਥੇ ਆ, ਉਹਨਾਂ ਨੇ ਸਾਰਾ ਕੰਪਨੀ ਦੇ ਵਰਕ ਪਰਮਿਟ 'ਤੇ ਹੀ ਲਿਖਿਆ ਹੁੰਦਾ, ਤੁਹਾਡੇ ਕੰਮ ਬਾਰੇ ਵੀ ਕੰਪਨੀ ਦੇ ਵਰਕ ਪਰਮਿਟ 'ਤੇ ਹੀ ਲਿਖਿਆ ਹੁੰਦਾ, ਵੀ ਸਾਰਾ ਕੁਝ ਤੁਸੀਂ ਉਹ ਕਰ ਸਕਦੇ ਹੋ। ਤੇ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਸਾਰੀ ਇਹ ਦੇਣੀ ਸੀ। ਬਾਕੀ ਦੋਸਤੋ ਕੋਈ ਘਬਰਾਉਣ ਦੀ ਗੱਲ ਨਹੀਂ, ਮੈਂ ਤੁਹਾਨੂੰ ਆ ਸਾਹਮਣੇ ਤੁਹਾਡੇ ਪੇਸ਼ ਕਰਤੇ ਆ ਮੁੰਡੇ, ਕਈ ਮੁੰਡਿਆਂ ਨੇ ਮੈਂ ਕਹਿੰਦਾ ਹੁੰਦਾ, ਕਿਉਂਕਿ ਮੇਰੇ ਕੋਲ ਵੀਡੀਓ ਬਣਾਉਣ ਦਾ ਏਅਰਪੋਰਟ ਤੇ ਟਾਈਮ ਨਹੀਂ ਲੱਗਦਾ, ਕਿਉਂਕਿ ਹੁਣ ਇਹ ਕੰਪਨੀ ਆ ਜਿਹੜੀਆਂ ਗੱਡੀਆਂ ਖੜੀਆਂ ਇਸੇ ਕੰਪਨੀ 'ਚ, ਇਹ ਮੁੰਡਾ ਡੈਂਟਿੰਗ ਪੇਂਟਿੰਗ ਦਾ ਵਾ ਕੰਮ, ਇਹ ਮੁੰਡਾ ਵੈਲਡਰ ਦਾ ਕੰਮ ਆ, ਠੀਕ ਹੈ।
ਪੇਂਟਿੰਗ ਦਾ ਕੰਮ।
ਏਅਰਪੋਰਟ ਤੇ ਟਾਈਮ ਨਹੀਂ ਹੁੰਦਾ ਵੀਡੀਓ ਬਣਾਉਣ ਦਾ, ਕਿਉਂਕਿ ਸਾਨੂੰ ਵੀ ਤੇਜ਼ੀ ਹੁੰਦੀ ਆ, ਕੰਪਨੀ ਨੂੰ ਵੀ ਤੇਜ਼ੀ ਹੁੰਦੀ ਆ ਜਦੋਂ ਇਹਨਾਂ ਨੂੰ ਉੱਥੋਂ ਰਿਸੀਵ ਕਰਕੇ ਲੈ ਕੇ ਜਾਂਦੇ ਆ। ਇਸ ਲਈ ਹੁਣ ਟਾਈਮ ਲੱਗਿਆ ਸੀ, ਅਸੀਂ ਪੰਦਰਾਂ ਵੀਹ ਦਿਨਾਂ ਬਾਅਦ ਇਹਨਾਂ ਮੁੰਡਿਆਂ ਕੋਲ ਮਿਲਣ ਆਏ ਆ ਤੇ ਸਾਡੇ ਨੇੜੇ ਹੀ ਸੀ, ਚਲੋ ਵੀਡੀਓ ਬਣਾਉਣ ਦਾ ਮੌਕਾ ਲੱਗ ਗਿਆ। ਤੇ ਚਲੋ ਉਹ ਤੁਹਾਨੂੰ ਇਹਨਾਂ ਤੋਂ ਮੈਂ ਥੋੜ੍ਹਾ ਜਿਹੜਾ ਕੋਈ ਪੁੱਛਣਾ ਸੀ ਉਹ ਵੀ ਦੱਸਤਾ। ਭਾਵ ਕਿ ਵੀ ਤੁਹਾਡਾ ਕੌਨਫੀਡੈਂਸ ਜਿਹੜਾ ਲੋ ਨਾ ਹੋਵੇ, ਜੇ ਤੁਸੀਂ ਇਹ ਵੀਡੀਓ ਚੰਗੀ ਤਰ੍ਹਾਂ ਦੇਖ ਲਈ, ਸਮਝ ਲਈ, ਤਾਂ ਮੇਰੇ ਹਿਸਾਬ ਨਾਲ ਨਹੀਂ ਯਾਰ ਇੱਦਾਂ ਹੋਣਾ ਚਾਹੀਦਾ ਵੀ ਤੁਸੀਂ ਰਿਜੈਕਸ਼ਨ ਹੋ ਜਾਓਗੇ ਜੇ ਤੁਸੀਂ ਅੱਠਵੀਂ ਵੀ ਫੇਲ ਹੋ, ਠੀਕ ਆ, ਪੰਜਵੀਂ ਵੀ ਫੇਲ ਹੋ। ਬੰਦੇ ਵੀਰੇ ਅਨਪੜ੍ਹ ਵੀ, ਮੈਂ ਤੁਹਾਨੂੰ ਟਾਈਮ ਨਹੀਂ ਲੱਗਦਾ ਬੰਦਿਆਂ ਕੋਲੇ ਜਾਣ ਨੂੰ, ਕੁਛ ਜਿਹੜੇ ਬੰਦੇ ਜ਼ੀਰੋ ਅਨਪੜ੍ਹ ਆ ਵੀਰੇ ਉਹ ਵੀ ਆਏ ਆ ਇੱਥੇ, ਉਹ ਵੀ ਇੰਟਰਵਿਊ ਕਲੀਅਰ ਕਰਕੇ ਆਏ ਆ, ਪਰ ਜਿਨ੍ਹਾਂ ਨੇ ਤਿਆਰੀ ਕੀਤੀ ਆ।
ਹੂੰ।
ਜਿਹੜੇ ਬੰਦਿਆਂ ਨੇ ਤਿਆਰੀ ਨਹੀਂ ਕੀਤੀ, ਹੁਣ ਇਹ ਵੀਰ ਆ, ਇਹ ਦੱਸ ਰਿਹਾ ਵੀ ਇਹਦੇ ਬੱਚੇ ਪੜ੍ਹਦੇ ਸੀ, ਠੀਕ ਆ, ਕਨਵੈਂਟ ਸਕੂਲਾਂ ਦੇ ਵਿੱਚ, ਉਹਨਾਂ ਨੇ ਤਿਆਰੀ ਕਰਾਤੀ, ਇਹਨੂੰ ਮਿਹਨਤ ਸੀ ਜਾਂ ਇਹਦੇ ਅੰਦਰ ਦਰਦ ਸੀ ਜਾਂ ਇਹਦੇ ਅੰਦਰ ਮਜਬੂਰੀ ਸੀ ਵੀ ਮੈਂ ਬਾਹਰ ਜਾਣਾ ਹੀ ਜਾਣਾ ਮੈਂ ਹੈ ਨਾ, ਵੀ ਮੈਂ ਪਾਸ ਕਰਨੀ ਕਰਨੀ ਆ।
ਹਾਂਜੀ। ਹਾਂਜੀ। ਬਾਹਰ ਜਾਣਾ। ਹੂੰ।
ਜਦੋਂ ਬੰਦਾ ਮੈਥ ਲਵੇ ਵੀ ਮੈਂ ਆਹ ਚੀਜ਼ ਕਰਨੀ ਆ, ਉਹ ਵੀਰੇ ਸੰਭਵ ਅਸੰਭਵ ਨੂੰ ਸੰਭਵ ਕਰ ਦਿੰਦਾ ਵਾ।
ਕਰਨੀ।
ਤੇ ਇਸ ਲਈ ਆਪਦੀ ਇੰਟਰਵਿਊ ਦੀ ਤਿਆਰੀ ਤੁਸੀਂ ਕਰੋਗੇ ਤਾਂ ਫੇਰ ਹੀ ਤੁਸੀਂ ਆ ਸਕਦੇ ਹੋ। ਨਹੀਂ ਮੰਨਣੀ, ਸਾਡਾ ਕੈਮਰਾਮੈਨ ਕੁਲਦੀਪ ਕੁਲਦੀਪ ਸਿੰਘ ਆ ਢਾਲੀ ਵਾਲੇ, ਵੀ ਮੇਰੇ ਪਿੰਡਾਂ ਦਾ ਹੀ ਆ। ਮੈਂ ਇਹ ਇਹ ਵੀ ਹੁਣ ਕੁਲਦੀਪ ਕਿੰਨਾ ਪੜ੍ਹਿਆ ਮੈਂ ਬੋਲਦੀ ਮਾੜਾ ਜਿਹਾ,
ਮੈਂ ਦਸਵੀਂ ਫੇਲ ਆ।
ਉਹ ਦਸਵੀਂ ਫੇਲ ਆ ਜਿਹੜਾ ਬੰਦਾ ਸਾਡਾ ਕੈਮਰਾਮੈਨ ਆ, ਹੁਣ ਇਹ ਵੀ ਪਾਸ ਕਰਕੇ ਆਇਆ ਇੰਟਰਵਿਊ। ਮੈਂ ਇਹਦਾ ਚਿਹਰਾ ਵੀ ਦਿਖਾ ਦਿੰਦਾ, ਉਦੋਂ ਮੁੜ ਕੇ ਆਪਾਂ ਵੀਡੀਓ ਕਲੋਜ਼ ਕਰਾਂ। ਹੋਰ ਤੁਹਾਡਾ ਕੋਈ ਕੁਐਸਚਨ ਜਾਂ ਕੋਈ ਗੱਲ, ਕੋਈ ਲਾਂਭਾ ਲੂੰਬਾ?
ਨਹੀਂ, ਬਸ ਬਹੁਤ ਵਧੀਆ। ਨਹੀਂ, ਲਾਮਾ ਕੋਈ ਨਹੀਂ ਆ।
ਨਹੀਂ ਨਹੀਂ।
ਇਹ ਆ ਵੀ ਅਵਤਾਰ ਭਾਈ ਜੋ ਵੀ ਕਹਿੰਦੇ ਆ, ਜਿੰਨੀ ਵੀ ਸੈਲਰੀ ਕਹਿੰਦੇ ਆ, ਓਨੀ ਸੇਮ ਹੀ ਲੱਗਦੀ ਆ। ਇੱਥੇ ਆਏ ਵੀ ਆ, ਅਸੀਂ ਕੋਈ ਪੈਸਾ ਨਹੀਂ ਲੈ ਕੇ ਆਏ ਇਹਨਾਂ ਨੂੰ ਆਉਣ ਲੱਗਿਆ। ਬਾਅਦ ਚੋਂ ਅਸੀਂ ਏਅਰਪੋਰਟ ਤੇ ਪਹੁੰਚੇ, ਸਮਝ ਲਓ ਸਾਡੇ ਪਹਿਲਾਂ ਜੇਬ 'ਚ ਖਰਚਾ ਦਿੱਤਾ ਵਾ। ਹੋਰ ਦੱਸੋ।
ਚਲੋ ਕੋਈ ਨਹੀਂ, ਇਹ ਤਾਂ ਨਾਰਮਲ ਗੱਲਾਂ ਵਾ।
ਹਾਂਜੀ ਹਾਂਜੀ।
ਚਲੋ ਤੁਸੀਂ ਕਿਹਾ ਵੀ ਸਾਡੇ ਕੋਲ ਹੈ ਨਹੀਂ, ਮਜਬੂਰੀ ਸੀ,
ਇਹ ਤਾਂ ਭਾਈ ਬੰਦ
ਹੂੰ।
ਚੱਲ ਆਪਾਂ ਦੇ ਤੇ ਕੋਈ ਨਹੀਂ ਕਰ ਲੈਂਦਾ।
ਹਾਂਜੀ।
ਹੁਣ ਅਸੀਂ ਕੁਲਦੀਪ ਤੇ ਲੈ ਕੇ ਆਉਂਦੇ ਆ ਕੈਮਰਾਮੈਨ ਤੇ, ਇਹ ਸਾਡਾ ਕੁਲਦੀਪ ਸਿੰਘ ਆ ਵੀ। ਦੱਸ ਦੇ ਕਿੰਨਾ ਕੋਈ ਦੱਸਣਾ ਤੂੰ ਵੀ ਕੁਝ?
ਵਾ ਆਪਣਾ ਤਾਂ ਦੱਸਿਆ ਵਾ ਦਸਵੀਂ ਫੇਲ ਆਗੇ ਭਰਾਵੋ, ਧੱਕੇ ਧੁੱਕੇ ਖਾ ਕੇ ਪਹੁੰਚ ਗਏ ਆਗੇ ਇੰਟਰਵਿਊ ਕਲੀਅਰ ਕਰਕੇ।
ਠੀਕ ਆ।
ਯਾਨੀ ਕਿ ਨਾਰਮਲੀ ਸਵਾਲ ਪੁੱਛਦੇ ਆ, ਕੋਈ ਜ਼ਿਆਦਾ ਹਾਰਡ ਨਹੀਂ ਗਾ ਉੱਥੇ। ਨਾਰਮਲੀ ਆ, ਬੇਸਿਕ ਜਿਹੜਾ ਯਾਨੀ ਕਿ ਆਮ ਆਪਣੀ ਲਾਈਫ ਦੇ ਵਿੱਚ ਚੱਲਣ ਵਾਲਾ, ਘਰਾਂ ਦੇ ਵਿੱਚ ਚੱਲਣ ਵਾਲਾ ਗਾ, ਉਹਨਾਂ ਕੁ ਤਾਂ ਆਪਾਂ ਊਈਂ ਅਨਪੜ੍ਹ ਬੰਦਾ ਵੀ ਆਪਣੇ ਬੋਲੀ ਜਾਂਦਾ ਗਾ।
ਬਾਬ ਕੀ ਇਹ ਇਹ ਜ਼ਿਆਦਾ ਇਹ ਮੁੰਡਾ ਤਾਂ ਬਈ ਮੈਂ ਇਹ- ਇਹਦੀ ਗੱਲ ਕਰਦਾ, ਇਹ ਮੁੰਡਾ ਰਿਟਰਨ ਨਹੀਂ ਸੀ। ਅਬ ਕੁਲਦੀਪ ਰਿਟਰਨ ਆ ਨਾ ਸਾਊਦੀ ਦਾ ਪੰਜ ਸਾਲ।
ਹਾਂ, ਸਾਊਦੀ ਦਾ।
ਚਲੋ ਇਹਦੇ ਬੰਦੇ ਦੀ ਕਹਿ ਸਕਦੇ ਆ ਵੀ ਮਾੜੀ ਮੋਟੀ ਇੰਗਲਿਸ਼ ਬੰਦਾ ਉੱਥੇ ਅਰਬ ਕੰਟਰੀ 'ਚ ਗਿਆ ਵਾ, ਬੋਲਦਾ ਹੀ ਆ ਤਾਂ ਹੋ ਜਾਂਦਾ। ਇਹ ਤਾਂ ਵਿਚਾਰਾ ਜਮਾ ਕੁਰਾਨ ਇੱਕ ਤਰ੍ਹਾਂ ਦਾ ਇਹ ਸੀਗਾ ਵੀ ਕਿਤੇ ਗਿਆ ਵੀ ਨਹੀਂਗਾ, ਇਹਦਾ ਵੀ ਵੀਜ਼ਾ ਲੱਗਿਆ। ਤੇ ਇਸ ਲਈ ਮੈਂ ਤੁਹਾਨੂੰ ਕਹਿਣਾ ਮੈਂ ਐਡਾ ਕੌਨਫੀਡੈਂਸ ਲੋ ਕਰਨ ਦੀ ਲੋੜ ਨਹੀਂ।
ਤੁਸੀਂ interview ਦਿਓ, ਕਿਸੇ ਦੀਆਂ ਨੈਗੇਟਿਵ ਗੱਲਾਂ ਸੁਣਦੀ ਨੂੰ ਕਿ interview ਦਾ ਤਾਂ ਹਾਂ ਵੀ ਨੁਕਸਾਨ ਦੀ ਗੱਲ, ਨੁਕਸਾਨ ਤਾਂ ਵੀ ਅੱਜ ਕੱਲ੍ਹ ਦੇਖ ਲਓ ਹੁੰਦਾ ਹੀ ਆ। ਜੇ ਅਸੀਂ interview ਦੀ ਫੀਸਾਂ ਵੀ ਲੱਗਦੀਆਂ ਉੱਥੇ, ਉੱਥੇ ਵੀ ਤੀਹ ਤੀਹ ਹਜ਼ਾਰ ਰੁਪਈਆ ਲੈ ਜਾਂਦੇ ਆ, ਇੱਥੇ ਵੀ ਵਰਕ ਪਰਮਿਟ 'ਤੇ ਖਰਚਾ ਪੰਜ ਪੰਜ ਸੌ ਯੂਰੋ ਆ ਜਾਂਦਾ, ਠੀਕ ਆ। ਉਹਦੀ ਕੱਟ ਕਟੌਤੀ ਹੁੰਦੀ ਆ ਜਿਵੇਂ ਤੁਹਾਡੀ ਏਜੰਟ ਨਾਲ ਡੀਲ ਆ। ਪਰ ਇਹਦੇ ਨਾਲੋਂ ਚੰਗਾ ਵਾ ਜੇ ਤੁਸੀਂ ਇੱਕ ਵਾਰੀ ਆਪਣਾ ਅ, ਅਜਮਾ ਲਓ ਆਪਦੇ ਆਪ ਨੂੰ, ਠੀਕ ਹੈ। ਧੰਨਵਾਦ ਦੋਸਤੋ। ਬਾਕੀ ਜੇ ਕੋਈ ਤੁਹਾਡਾ ਫਿਰ ਵੀ ਕੁਐਸਚਨ ਰਹਿ ਗਿਆ ਹੋਇਆ ਤੇ ਮੈਨੂੰ ਤੁਸੀਂ ਕਮੈਂਟ 'ਚ ਆਪ ਦੱਸ ਦਿਓ, ਆਪਾਂ ਫਿਰ ਆਪਾਂ ਕਿਸੇ ਵੀਡੀਓ ਰਾਹੀਂ ਦੱਸ ਦਾਂਗੇ। ਇਹ ਬੰਦਿਆਂ ਦਾ ਕੰਮ ਆ, ਇਹ ਦਿਖਾ ਦਿੰਦੇ ਆ ਮਰਸਡੀ ਗੱਡੀਆਂ। ਇੱਥੇ ਕੀ ਹੁੰਦਾ ਵਾ ਮਰਸਡੀ?
ਇੱਥੇ ਡੈਂਟਿੰਗ ਪੇਂਟਿੰਗ ਹੁੰਦੀ ਆ ਗੱਡੀ ਦੀ।
ਅੱਛਾ, ਡੈਂਟਿੰਗ ਮੈਂਟਿੰਗ ਦਾ, ਇਹ ਮੁੰਡਾ ਡੈਂਟਰ ਆ। ਅੱਛਾ ਠੀਕ ਆ, ਇਹ ਗੱਡੀਆਂ ਦਾ,
ਸੀਟਾਂ ਦੀ ਫਿਟਿੰਗ ਹੁੰਦੀ ਇੱਥੇ ਵਿੱਚ।
ਹਾਂਜੀ, ਵੈਲਡਰ ਹੁੰਦੇ।
ਠੀਕ ਆ, ਸੀਟਾਂ ਸ਼ੂਟਾਂ ਦੀ ਫਿਟਿੰਗ ਸਾਰਾ ਕੁਛ। ਤੇਰਾ ਕੰਮ ਕੀ ਆ ਫਿਰ ਇੱਥੇ?
ਵੈਲਡਰ ਦਾ ਜਾਣੀ ਕਿ ਜਿਹੜੇ ਸੀਟਾਂ ਫਿਟਿੰਗ ਉਹਦਾ ਸਟੈਂਡ ਥੱਲੇ ਬਣਦਾ ਆਪਣਾ।
ਅੱਛਾ ਠੀਕ ਆ। ਆਹ ਸਾਰਾ ਕੰਪਨੀ ਦਾ ਬਈ, ਜਿੱਥੇ ਅੰਦਰ ਗੱਡੀਆਂ ਗੁੱਡੀਆਂ ਖੜੀਆਂ ਉਹ ਆ। ਅਲਾਊਡ ਨਹੀਂ ਹੁੰਦਾ ਐ ਅਸੀਂ ਦਿਖਾਉਣਾ, ਤੇ ਤਾਂ ਆਪਾਂ ਵਿੱਚ ਨਹੀਂ ਤੁਹਾਨੂੰ ਲੈ ਕੇ ਗਏ। ਓਕੇ ਵੀ।